ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਸਭ ਨੂੰ ਜੈ ਮਸੀਹ ਦੀ। ਆਈਏ ਕਹਾਵਤਾਂ ਤਿੰਨ ਪੜਾਂਗੇ। ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ, ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ, ਕਿਉਂ ਜੋ ਉਹ ਉਮਰ ਦੀ ਲੰਬੀ, ਜੀਵਨ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਦਇਆ ਅਤੇ ਸੱਚਾਈ ਤੈਨੂੰ ਨਾ ਛੱਡਣਗੇ। ਉਹ ਉਹਨਾਂ ਨੂੰ ਆਪਣੇ ਗਲੇ ਦੇ ਦੁਆਲੇ ਬੰਨ੍ਹ ਲੈ, ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ, ਤਾਂ ਤੂੰ ਪਰਮੇਸ਼ਵਰ ਅਤੇ ਮਨੁੱਖਾਂ ਦੀਆਂ ਨਿਗਾਹ ਵਿੱਚ ਕਿਰਪਾ ਅਤੇ ਨੇਕਨਾਮੀ ਪਾਵੇਂਗਾ। ਹਾਲੇਲੂਇਆ। ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ ਅਤੇ ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ। Thank you Jesus. Hallelujah. ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ। ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਆਪਣੀ ਬੁੱਧ ਤੇ ਇਤਬਾਰ ਨਾ ਕਰ, ਪਰਮੇਸ਼ਰ ਉੱਤੇ, ਯਹੋਵਾ ਉੱਤੇ ਭਰੋਸਾ ਰੱਖ, ਜੋ ਆਪਾਂ ਨੂੰ ਛੁਟਕਾਰਾ ਦਿੰਦਾ ਵਾ, ਜੋ ਹਰ ਇੱਕ ਬਿਮਾਰੀ, ਹਰ ਇੱਕ ਤੰਗੀ, ਤਕਲੀਫ, ਪਰੇਸ਼ਾਨੀਆਂ ਚੋਂ ਕੱਢਣ ਦੀ ਸਾਮਰਥ ਰੱਖਦਾ। ਉਸ ਯਹੋਵਾ ਦੇ ਉੱਤੇ ਭਰੋਸਾ ਰੱਖੋ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਕਿ ਮਨੁੱਖ ਕੋਲੋਂ ਅਣਹੋਣਾ ਵਾ, ਪਰਮੇਸ਼ਰ ਸਭੋ ਕੁਝ ਕਰ ਸਕਦਾ। ਆਪਣਾ ਪਰਮੇਸ਼ਰ ਸਾਮਰਥੀ ਪਰਮੇਸ਼ਰ ਆ, ਉਹ ਸਭੋ ਕੁਝ ਕਰਨ ਦੀ ਸਾਮਰਥ ਰੱਖਦਾ। ਪਰਮੇਸ਼ਰ ਜਾਣਦਾ ਵਾ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਅਸੀਂ ਦੁੱਖ ਦੇ ਵਿੱਚ ਆ, ਮੁਸੀਬਤ 'ਚ ਆ, ਜਾਂ ਕਸ਼ਟ ਦੇ ਵਿੱਚ ਆ, ਬਿਮਾਰੀ 'ਚ ਆ, ਨਸ਼ੇ 'ਚ ਆ, ਪਰਮੇਸ਼ਰ ਸਭੋ ਕੁਝ ਕਰਨ ਦੀ ਸਾਮਰਥ ਰੱਖਦੇ ਆ। ਉਹ ਛਡਾਉਣ ਦੀ ਸਾਮਰਥ ਰੱਖਦੇ ਆ। ਪਰਮੇਸ਼ਰ ਦਾ ਹੱਥ ਛੋਟਾ ਨਹੀਂ ਜੋ ਆਪਾਂ ਨੂੰ ਬਚਾਵੇ ਨਾ। ਪਰਮੇਸ਼ਰ ਦਾ ਹੱਥ ਬਲਵੰਤ ਆ, ਉਹ ਸਾਮਰਥੀ ਆ, ਦਇਆ ਨਾਲ ਭਰਿਆ ਵਾ। Thank you Jesus. ਪ੍ਰਭੂ ਯੀਸ਼ੂ ਮਸੀਹ ਦੇ ਵਚਨ ਦੇ ਵਿੱਚ ਲਿਖਿਆ ਵਾ, ਤੇਰਾ ਦਾਹਿਨਾ ਹੱਥ ਮੈਨੂੰ ਭਿਆਨਕ ਕੰਮ ਵਿਖਾਉਂਦਾ। ਸੱਚਮੁੱਚ ਖੁਦਾ ਜਦੋਂ ਆਪਣਾ ਦਾਹਿਨਾ ਹੱਥ ਉਠਾਉਂਦਾ ਵਾ ਤੇ ਉਹ ਆਪਾਂ ਨੂੰ ਭਿਆਨਕ ਕੰਮ ਦਿਖਾਉਂਦਾ। ਉਹ ਦਾਹਿਨਾ ਹੱਥ ਬਿਮਾਰੀਆਂ ਵਾਸਤੇ ਉੱਠਦਾ ਵਾ, ਉਹ ਕਰਜ਼ੇ ਵਾਸਤੇ ਉੱਠਦਾ ਵਾ, ਉਹ ਪਰੇਸ਼ਾਨੀਆਂ ਵਾਸਤੇ ਉੱਠਦਾ ਵਾ। ਉਹ ਦਾਹਿਨਾ ਹੱਥ ਨਸ਼ੇ ਦੇ ਬੰਧਨਾਂ ਤੋਂ ਆਜ਼ਾਦ ਕਰਦਾ ਵਾ। ਪਰਮੇਸ਼ਰ ਦਾ ਦਾਹਿਨਾ ਹੱਥ ਉਹ ਸਾਮਰਥੀ ਹੱਥ ਆ। Thank you Jesus. ਆਪਣੇ ਬੱਚਿਆਂ ਬੱਚਿਆਂ ਦੀ ਮਦਦ ਕਰਦਾ ਵਾ, ਉਹ ਸਭੋ ਕੁਝ ਕਰਨ ਦੀ ਸਾਮਰਥ ਰੱਖਦਾ ਵਾ। Thank you Jesus. ਪ੍ਰਭੂ ਯੀਸ਼ੂ ਮਸੀਹ ਅੱਜ ਦੇ ਵਚਨ ਦੇ ਦੁਆਰਾ ਤੁਹਾਨੂੰ ਬਰਕਤ ਦੇਣ। Thank you Jesus. Video ਵਧੀਆ ਲੱਗੇ ਤਾਂ ਸ਼ੇਅਰ ਕਰੋ, ਲਾਈਕ ਕਰੋ। ਪਰਮੇਸ਼ਰ ਦੀ ਮਹਿਮਾ ਵਾਸਤੇ ਹੋਰ ਵੀ ਜ਼ਿਆਦਾ ਇਸ ਚੈਨਲ ਨੂੰ ਅੱਗੇ ਵਧਾਓ। ਜੈ ਮਸੀਹ ਦੀ ਜੀ।